ਮੇਰੇ ਆਏ ਨੇ ਦੋਸਤ ਮਿੱਤਰ ਆਏ ਨੇ, ਕੋਈ ਹੋਰ ਆਏ ਨੇ, ਉਹਨਾਂ ਨੇ ਇੱਕੋ ਹੀ ਗੱਲ ਕਹੀ ਆ, ਇਹਦਾ ਨਾਂ ਵੀ ਤਾਂ ਹੀ ਜੰਨਤ ਰੱਖਿਆ, ਜਿਹੜੇ ਤਾਂ ਜੰਨਤ ਆ, ਇਹ ਤੇ ਸਕੂਨ ਬਹੁਤ ਆਉਂਦਾ। ਇਹ ਅੱਜ ਤੱਕ ਕਿਸੇ ਨੇ ਨਹੀਂ ਬਣਾਇਆ ਹੈਗਾ, ਹਾਂ, ਇਹ ਇਹ ਦੱਸ ਰਿਹਾ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਦੋ ਮੁਲਕ ਬਣ ਗਏ, ਇੱਕ ਇੰਡੀਆ ਇੱਕ ਪਾਕਿਸਤਾਨ, ਪਰ ਉਹਨਾਂ ਦੇ ਵਿਚਕਾਰ ਵੱਢਿਆ ਗਿਆ ਪਾ- ਪੰਜਾਬ।
ਕਿਸੇ ਨੇ ਬਣਾਇਆ, ਕਿਸੇ ਨੇ ਸੋਚ ਨਹੀਂ ਲਿਆਂਦੀ ਇਹ। ਜੀ।
ਹੁਣ ਆਪਾਂ ਆ ਗਏ lahore 'ਚ।
ਠੀਕ ਹੈ ਜੀ।
ਇਹ ਰਾਣੀ ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਸੀ, ਰਾਣੀ ਇਹ 'ਚ ਖੜ੍ਹ ਕੇ ਸਵਾਗਤ ਕਰਦੀ ਸੀ ਉਹਦਾ।
ਜੀ।
ਮਹਾਰਾਜਾ ਰਣਜੀਤ ਸਿੰਘ, ਸਰਦਾਰ ਹਰੀ ਸਿੰਘ ਨਲੂਆ ਤੇ ਜਿੰਨੀ ਸਾਡੀ ਸਿੱਖ ਹਿਸਟਰੀ ਹੈਗੀ ਆ lahore ਨਾਲ ਰਿਲੇਟਡ, ਉਹ ਇੱਥੋਂ ਮਿਲ ਜੂਗੀ।
ਜੀ ਜੀ
ਇਸ ਕੰਧ ਦੇ ਉੱਤੇ ਜੀ ਸੱਤ ਅਜੂਬੇ ਬਣਨਗੇ, ਸੱਤਾਂ ਅਜੂਬਿਆਂ ਦੇ ਵਿਚਕਾਰ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਫੋਟੋ ਲੱਗੂਗੀ।
ਠੀਕ ਹੈ ਜੀ। ਜਿੰਨੇ
ਅਸੀਂ ਇਹ ਵੀ ਆ ਜਿਹੜੇ ਸਰਕਾਰੀ ਸਕੂਲ ਜਿੰਨੇ ਨੇ, ਕਿਉਂਕਿ ਉੱਥੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਲਈ ਫ੍ਰੀ ਆਫ ਕਾਸਟ ਕਰਨਾ, ਕੁਛ ਨਹੀਂ ਲੈਣਾ ਉਹਨਾਂ ਤੋਂ।
ਜੀ
ਰਸਤੇ ਇੱਥੇ ਇੰਨੇ ਕੁ ਅਸੀਂ ਬਣਾਏ ਨੇ ਵੀ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਣਾ ਕਿੱਧਰ ਆਉਣਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਲੋਕੇਸ਼ਨ ਤੁਹਾਡੇ ਲਈ ਲੈ ਕੇ ਆਇਆ ਨਾ, ਇਸ ਲੋਕੇਸ਼ਨ ਤੇ ਜੇ ਤੁਸੀਂ ਇੱਕ ਵਾਰ ਗੇੜਾ ਮਾਰ ਕੇ ਸਮਝ ਲਓ, ਦਿੱਲੀ ਵੀ ਦੇਖ ਲਿਆ, lahore ਵੀ ਦੇਖ ਲਿਆ, punjab ਵੀ ਦੇਖ ਲਿਆ, pakistan ਵੀ ਦੇਖ ਲਿਆ, charhda punjab ਵੀ ਦੇਖ ਲਿਆ, ਲਹਿੰਦਾ ਪੰਜਾਬ ਵੀ ਦੇਖ ਲਿਆ, ਤੇ ਹਰ ਇੱਕ ਉਹ ਚੀਜ਼ ਦੇਖ ਲਈ ਜਿਹੜੀ ਕਿ ਪੰਜਾਬੀਆਂ ਦੇ ਦਿਲ ਨਾਲ ਜੁੜੀ ਹੋਈ ਆ। ਤੇ ਅੱਗੇ ਗੱਲਬਾਤ ਕਰਾਂਗੇ। ਆਪਾਂ ਪਹੁੰਚੇ ਆ jannat e jarkhar, ਪਿੰਡ ਜਰਖੜ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਤੇ ਜੋ ਤੁਹਾਡਾ ਇੱਕ ਸਾਲ ਪਹਿਲਾਂ ਆਪਾਂ ਵੀਡੀਓ ਕਰੀ ਸੁਪਨਾ ਸੀਗਾ, ਉਹ ਲਗਭਗ ਹੁਣ ਪੂਰਾ ਹੋ ਚੁੱਕਿਆ
ਜੀ ਜੀ। ਤੇ guri gharangna ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵਾਂ ਸਾਲ ਮੁਬਾਰਕ।
ਜੀ।
ਤੇ ਦੂਸਰਾ ਤੁਹਾਡੀ ਉਹ ਇੰਟਰਵਿਊ ਨੇ ਸਾਨੂੰ ਅੱਗੇ ਤੋਰਤਾ, ਠੀਕ ਹੈ, ਕਿਉਂਕਿ ਉਹ ਇੰਟਰਵਿਊ ਨੂੰ ਦੇਖ ਕੇ ਕਾਫੀ ਲੋਕ ਆਏ, ਤਾਂ ਲੋਕ ਇਹ ਕਹਿ ਕੇ ਜਾਂਦੇ ਨਹੀਂ ਯਾਰ ਹਜੇ ਕੁਛ ਹੈ ਨਹੀਂ ਤੇ ਟਾਈਮ ਲੱਗੂ ਹਜੇ।
ਜੀ ਠੀਕ ਹੈ ਜੀ, ਟਾਈਮ ਲੱਗੂ ਜੀ।
ਹਾਂ, ਫਿਰ ਅਸੀਂ ਟਾਈਮ ਨੂੰ ਖਿੱਚਿਆ, ਖਿੱਚ ਕੇ ਤੇ ਉਹ ਅੱਜ ਤੁਹਾਨੂੰ ਕਿੱਦਾਂ ਦੀ ਫੀਲਿੰਗ ਹੋਈ ਉਹ ਤੁਸੀਂ ਦੱਸੋਗੇ।
ਠੀਕ ਹੈ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਤੇ ਕਿਉਂਕਿ ਹਾਂ ਹਾਂ ਸਰ, ਅਭੀ ਅੱਗੇ ਆਪਾਂ ਤੁਹਾਨੂੰ ਮੈਂ ਕਿਹਾ ਵੀ ਆਹ ਚੀਜ਼ ਇੱਥੇ ਬਣਾਉਣੀ ਆ, ਅੱਜ ਮੈਂ ਤੁਹਾਨੂੰ ਇਹ ਕਹੂੰਗਾ ਵੀ ਆਹ ਬਣ ਗਈ ਆ।
ਅੱਗੇ ਦਰਸ਼ਕ ਵੀ ਦੱਸਣਗੇ ਕਮੈਂਟਾਂ 'ਚ, ਸਾਰਾ ਦਿਖਾਵਾਂਗੇ ਜੀ। ਜੇ ਜੀ ਬਣ ਗਈ ਹੈ ਜੀ।
ਹਾਂ ਹਾਂ ਬਿਲਕੁਲ,
ਤੇ ਸ਼ੁਰੂਆਤ ਕਰਦੇ ਹਾਂ ਜੀ। ਸਭ ਤੋਂ ਵਧੀਆ ਜਿਹੜੀ ਚੀਜ਼ ਲਿਖੀ ਹੋਈ ਆ, ਜ਼ਿੰਦਗੀ ਸ਼ੁਰੂ ਹੀ ਇੱਥੇ ਹੁੰਦੀ ਹੈ ਜ਼ੀਰੋ ਕਿਲੋਮੀਟਰ ਤੋਂ, ਉਦੋਂ ਬਾਅਦ ਉਹਦੇ ਰਿਸ਼ਤੇਦਾਰੀਆਂ, ਦੋਸਤ ਮਿੱਤਰ ਤੇ ਲੋਕੇਸ਼ਨਾਂ ਫਿਰ ਇਸ ਤਰੀਕੇ ਨਾਲ ਕਿਲੋਮੀਟਰਾਂ 'ਚ ਬਦਲ ਜਾਂਦੀਆਂ
ਹਾਂਜੀ। ਮੈਂ ਉਹੀ ਕਹਿਣਾ, ਬੰਦਾ ਕੰਟਰੀਆਂ ਦੇ ਸਟੇਟਾਂ ਦੇ ਕਿਲੋਮੀਟਰ ਤਾਂ ਨਾਪੀ ਜਾਂਦਾ, ਕਦੇ ਜ਼ਿੰਦਗੀ ਦੇ ਕਿਲੋਮੀਟਰ ਨਾਪਦਾ ਹੀ ਨਹੀਂ ਹੈਗਾ ਉਹ, ਠੀਕ ਹੈ।
ਜੀ। ਨਾਪਦੀ ਨਹੀਂ ਹੈਗਾ ਜੀ,
ਤੇ ਜ਼ਿੰਦਗੀ ਜ਼ੀਰੋ ਆ, ਬਾਕੀ 'ਚ lahore ਜਿੰਨੀ ਮਰਜ਼ੀ ਦੂਰ ਆ, ਦਿੱਲੀ ਮਰਜ਼ੀ ਦੂਰ ਆ, ਕੈਨੇਡਾ ਅਮਰੀਕਾ ਦੂਰ ਆ, ਉਹ ਕੋਈ ਗੱਲ ਨਹੀਂ ਹੈਗੀ।
ਉਹ ਉਹ ਨੇੜੇ ਲਿਆ ਸਕਦੇ ਆ ਜੀ ਆਪਾਂ।
ਹਾਂ, ਤੇ ਸ- ਸਭ ਤੋਂ ਜਿਹੜੀ ਵੱਡੀ ਮੇਰੇ ਦਿਮਾਗ 'ਚ ਦਿਲ 'ਚ ਗੱਲ ਆਉਂਦੀ ਆ ਵੀ ਮੈਂ ਕੈਨੇਡਾ ਅਮਰੀਕਾ ਵੀ ਬਹੁਤ ਜਾਂਦਾ, ਉੱਥੇ ਵੀ ਲੋਕ ਦੁਖੀ ਨੇ, ਸਕੂਨ ਕਿਤੇ ਨਹੀਂ।
ਤੇ ਹਾਂਜੀ ਜੀ ਠੀਕ ਹੈ ਜੀ, ਸਕੂਨ ਕਿਤੇ ਨਹੀਂ
ਤੇ ਇੱਥੇ ਤਾਂ ਚਲੋ ਦੁਖੀ ਹੈਗੇ ਹੈਗੇ ਆ, ਇੱਥੇ ਜੇ ਸਾਡੇ ਬੰਗਲਾਦੇਸ਼ ਦਾ ਵੀਜ਼ਾ ਲੱਗਿਆ ਸੀ, ਬੰਗਲਾਦੇਸ਼ ਵੀ ਭੱਜ ਜਾਂਦੇ ਆ, ਠੀਕ ਆ।
ਜੀ। ਹਾਂਜੀ
ਪਰ ਮੈਂ ਇਹ ਕਹਿਣਾ ਵੀ ਇੱਥੇ ਜਿੰਨੇ ਬੰਦੇ ਮੇਰੇ ਆਏ ਨੇ, ਦੋਸਤ ਮਿੱਤਰ ਆਏ ਨੇ, ਕੋਈ ਹੋਰ ਆਏ ਨੇ, ਉਹਨਾਂ ਨੇ ਇੱਕੋ ਹੀ ਗੱਲ ਕਹੀ ਆ, ਇਹਦਾ ਨਾਂ ਵੀ ਤਾਂ ਹੀ ਜੰਨਤ ਰੱਖਿਆ, ਜਿਹੜੇ ਤਾਂ ਜੰਨਤ ਆ, ਇਹ ਤੇ ਸਕੂਨ ਬਹੁਤ ਆਉਂਦਾ।
ਸੱਚੀ ਜੰਨਤ ਹੈ ਜੀ, ਸਕੂਨ ਆ ਜਾਂਦਾ ਜੀ।
ਤੇ ਹਾਂ
ਸ਼ੁਰੂਆਤ ਕਰੀਏ ਜੀ, ਇੱਕ ਚੀਜ਼ ਇੱਥੇ ਮੈਨੂੰ ਬਹੁਤ ਵਧੀਆ ਲੱਗੀ, ਤੁਸੀਂ ਪੈਂਤੀ ਲਿਖੀ ਹੈ ਜਿਹੜੀ, ਪਰ ਇਹ ਲਿਖੀ ਅੱਜ ਕੱਲ੍ਹ ਜ਼ਿਆਦਾਤਰ ਮੁੰਡੇ ਟੈਟੂ ਵੀ ਬਣਾਉਣ ਲੱਗ ਗਏ, ਪਰ ਆਹ ਚੀਜ਼ ਤੁਸੀਂ ਬਹੁਤ ਵਧੀਆ ਲਿਖਿਆ ਨਾਲ ਵੀ ਪਤਾ ਲੱਗੇ ਬੱਚਿਆਂ ਨੂੰ ਕੰਨਾ ਬਿਹਾਰੀ ਸ਼ਿਹਾਰੀ ਕੀ ਹੁੰਦਾ ਜੀ।
ਹਾਂਜੀ ਜੀ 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 ਤਿੰਨ ਗੱਲਾਂ ਦਾ ਬਹੁਤਾ ਪਤਾ ਉਹ ਕੰਨਾ ਬਿਹਾਰੀ ਸਿਹਾਰੀ, ਉਸ ਤੋਂ ਬਾਅਦ ਔਂਕੜ ਦਲੈਂਕੜ ਕਿਸੇ ਨੂੰ ਨਹੀਂ ਪਤਾ, ਠੀਕ ਆ, ਉਨਾਹਠ ਦਾ ਨਹੀਂ ਪਤਾ, ਉਣਹੱਤਰ ਦਾ ਨਹੀਂ ਪਤਾ ਲੱਗਦਾ ਹੈਗਾ।
ਹਾਂਜੀ, ਕਿਸੇ ਨੂੰ ਨਹੀਂ ਪਤਾ ਜੀ, ਬਿਲਕੁਲ ਜੀ। ਜੀ
ਤੇ ਅਸੀਂ ਮਗਰ ਸਾਰਾ ਇੱਕ ਜਿਵੇਂ ਕਿ ਪਹਿਲਾਂ ਹੁੰਦੇ ਏਕਾ ਦੂਆ, ਉਹ ਵੀ ਲਿਖਣਾ ਸੀ।
ਵੀ ਜਿਹੜਾ ਵੀ ਵੇਟ ਕਰਨਾ ਵੀ ਚਲੋ ਉਹਨੂੰ ਘੱਟੋ ਘੱਟ ਪੰਜਾਬੀ ਨਾਲ ਜੁੜਿਆ ਰਹੇ।
ਹਾਂ ਠੀਕ ਆ, ਅੱਜ ਕੋਈ ਏਕਾ ਦੂਆ ਜਾਂ ਕਹਿੰਦਾ ਵਨ ਟੂ ਥ੍ਰੀ ਕਹਿਣਗੇ ਜਵਾਕ।
ਵਨ ਟੂ ਥ੍ਰੀ ਕਹਿਣਗੇ, ਸਹੀ ਗੱਲ ਹੈ ਜੀ।
ਹਾਂ
ਤੇ ਇੱਧਰ ਨੂੰ ਚੱਲੀਏ ਸਰ, ਫਿਰ ਪਹਿਲਾਂ ਇੱਧਰੋਂ ਦਿਖਾਈਏ
ਬਿਲਕੁਲ ਜੀ, ਇਹ ਸਭ ਤੋਂ ਜਿਹੜਾ ਮੇਨ ਮਕਸਦ ਐਪੀਸੋਡ ਨੇ ਇਹਨੇ ਦੱਸਣਾ, ਇਹ ਅੱਜ ਤੱਕ ਕਿਸੇ ਨੇ ਨਹੀਂ ਬਣਾਇਆ ਹੈਗਾ।
ਜੀ। ਜੀ, ਕਿਸੇ ਨੇ ਬਣਾਇਆ, ਕਿਸੇ ਨੇ ਸੋਚ ਨਹੀਂ ਲਿਆਂਦੀ ਇਹ
ਹਾਂ, ਇਹ ਇਹ ਦੱਸ ਰਿਹਾ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਦੋ ਮੁਲਕ ਬਣ ਗਏ, ਇੱਕ ਇੰਡੀਆ ਇੱਕ ਪਾਕਿਸਤਾਨ, ਪਰ ਉਹਨਾਂ ਦੇ ਵਿਚਕਾਰ ਵੱਢਿਆ ਗਿਆ ਪੰਜਾਬ।
ਜੀ। ਪੰਜਾਬ ਜੀ।
ਠੀਕ ਹੈ, ਪੰਜਾਬ ਜਦੋਂ ਵੱਢਿਆ ਗਿਆ ਦਸ ਲੱਖ ਲੋਕ ਮਰ ਗਏ, ਵੱਡੀ ਮਾਰ ਪਈ ਕਿਸਾਨ ਨੂੰ, ਭਾਵੇਂ ਉਹ ਪਾਕਿਸਤਾਨ 'ਚੋਂ ਉੱਜੜ ਕੇ ਇੱਧਰ ਆਇਆ, ਭਾਵੇਂ ਇੱਧਰ ਉੱਜੜ ਕੇ ਪਾਕਿਸਤਾਨ 'ਚ ਗਿਆ, ਕਿਸਾਨੀ ਮਾਰੀ ਗਈ।
ਜੀ, ਕਿਸਾਨ ਨੂੰ ਚਾਹੇ ਜੀ ਕਿਸਾਨੀ ਮਾਰੀ
ਠੀਕ ਹੈ, ਤੇ ਕਿਸਾਨੀ ਤਾਬ ਨਹੀਂ ਆਈ ਹੈਗੀ।
ਜੀ।
ਠੀਕ ਹੈ, ਉਸ ਤੋਂ ਬਾਅਦ ਝੋਨੇ ਨੇ ਲੈ ਲਈ, ਸਿੱਧੀ ਗੱਲ ਆ, ਪਹਿਲਾਂ ਸੰਤਾਲੀ ਨੇ ਲੈ ਲਈ ਮਧੇ ਸੌ।
ਜੀ, ਸੰਤਾਲੀ ਲੈ ਲਈ ਜੀ।
ਤੇ ਬਹੁਤ ਵੱਡਾ ਸੁਨੇਹਾ ਦੇ ਰਿਹਾ ਇਹ ਵੀ ਲੜੋ ਨਾ, ਬਾਰਡਰ ਨਾ ਬਣਾਓ, ਆਪਸ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਕਰੋ।
ਜੀ ਬਿਲਕੁਲ ਜੀ, ਬਿਲਕੁਲ
ਤੇ ਸਭ ਤੋਂ ਵੱਡੀ ਗੱਲ, ਲੀਡਰ ਗੱਲਾਂ ਬਾਤਾਂ 'ਚ ਭਾਈਚਾਰਕ ਸਾਂਝ ਮਜ਼ਬੂਤ ਦਿੰਦੇ ਆ, ਪਰ ਅਮਲੀ ਜਾਮਾ ਕੋਈ ਨਹੀਂ ਬਣਾਉਂਦਾ, ਤੇ ਅਸੀਂ ਸੁਨੇਹਾ ਦਿੱਤਾ ਹੈ।
ਜੀ। ਅਮਲੀ ਜੰਮ ਕੋਈ ਨਹੀਂ ਬਣਾਉਂਦਾ ਜੀ। ਜੀ, ਪਰ ਉਹ ਆਉਣ ਵਾਲੇ ਟਾਈਮ 'ਚ ਕੀ ਪਤਾ ਸੁਨੇਹਾ ਪੂਰਾ ਹੋਵੇ ਜੀ, ਚੜ੍ਹਦਾ ਤੇ ਲਹਿੰਦਾ ਪੰਜਾਬ ਇਕੱਠੇ ਹੋਣ ਤੇ ਆਪਾਂ ਜਿਵੇਂ ਇੱਥੋਂ ਲੰਘਦੇ ਤੇ ਐਂ ਲਹਿੰਦੇ ਪੰਜਾਬ 'ਚ ਐਂਟਰ ਹੋਈਏ ਜੀ।
ਜੀ ਜੀ ਹਾਂ, ਗੁਰੂ ਇੱਥੋਂ ਜਦੋਂ ਆਪਾਂ ਇੰਟਰਵਿਊ ਕੀਤੀ ਸੀ ਅੱਗੇ ਤੁਹਾਨੂੰ ਮੈਂ ਕੀ ਕਿਹਾ ਸੀ ਵੀ ਇੱਥੋਂ ਐ ਫੀਲਿੰਗ ਹੋ ਗਈ ਅਸੀਂ ਪਾਕਿਸਤਾਨ 'ਚ ਆ ਗਏ, ਠੀਕ ਹੈ, ਤੇ ਇਹ ਖਾਲੀ ਪਿਆ ਸੀਗਾ।
ਜੀ ਬਿਲਕੁਲ ਜੀ, ਠੀਕ ਹੈ ਜੀ।
ਅੱਜ ਤੁਹਾਨੂੰ ਫੀਲਿੰਗ ਹੋ ਗਈ, ਦੇਖੋ ਰਾਵੀ ਪੁਲ,
ਰਾਵੀ ਪੁਲ ਬਣਾਇਆ ਹੋਇਆ ਜੀ।
ਹਾਂ ਹਾਲਾਂਕਿ ਪੁਲ ਆ, ਇਹਨੂੰ ਪੁਲ ਨੂੰ ਦੇਣਾ ਰਾਵੀ ਪੁਲ ਦਾ ਨਾਮ।
ਜੀ ਜੀ, ਠੀਕ ਹੈ ਜੀ।
ਸਾਹਮਣੇ ਕਰਤਾਰਪੁਰ ਦਾ ਮਾਡਲ ਆ, ਸਾਹਮਣੇ ਸਾਡੇ ਜਿਹੜੇ ਫਲਾਇੰਗ ਸਿੱਖ ਜਿਹੜੇ ਸਾਰਾ ਪਰਿਵਾਰ ਉਜਾੜ ਕੇ ਇੱਥੇ ਆਏ, ਉਹਨਾਂ ਦਾ ਘਰ ਆ, ਕੱਚਾ ਘਰ।
ਜੀ ਜੀ ਜੀ,
ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਦਰਵਾਜ਼ਾ।
ਮਿਲਖਾ ਹਾਊਸ,
ਔਰ ਮੈਂ ਉਧਰ ਸਿੱਧੂ ਮੂਸੇਵਾਲਾ ਪਾਰਕ, ਮੈਂ ਕਹਿੰਦਾ ਸੌ ਗਜ਼ ਜਗ੍ਹਾ ਹੋਣੀ ਸਾਰੀ, ਦੋ ਸੌ।
ਠੀਕ ਹੈ ਜੀ, ਠੀਕ ਹੈ ਜੀ। ਪਰ ਕਨਸੈਪਟ ਕਿੰਨੇ ਆ ਗਏ ਹਨਾ ਜੀ, ਸੋਚ ਜੀ।
ਹਾਂ, ਕਿੰਨੇ ਕਿੰਨੇ ਕੰਸੈਪਟ ਆ ਗਏ।
ਬਾਈ ਜੀ ਇੱਕ ਵਾਰ ਇੱਧਰ ਦਿਖਾ ਦਿਓ ਲਹਿੰਦਾ ਪੰਜਾਬ ਬਾਰਡਰ ਦਾ ਇੱਧਰਲਾ ਪਾਸਾ ਵੀ ਆਪਾਂ ਜ਼ਰੂਰ ਦਿਖਾਈਏ।
ਹਾਂ, ਇੱਧਰ ਦੇਖੋ, ਜਿਹੜਾ ਅਸੀਂ ਆਏ ਆ ਜੀ ਉੱਤਰਦੇ ਆਏ ਨਾ, ਚੜ੍ਹ ਵੀ ਇਹ ਨਹੀਂ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ, ਜੇ ਲਹਿੰਦਾ ਪੰਜਾਬ ਆ ਤਾਂ ਥੱਲੇ ਨਹੀਂ ਅਸੀਂ ਉਤਰਦੇ ਆਏ।
ਹਾਂਜੀ,
ਲੈ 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 ਹਾਂ ਬਿਲਕੁਲ ਬਿਲਕੁਲ
ਲਹਿੰਦੇ ਆਏ ਤੇ ਜੇ ਚੜ੍ਹਦੇ ਪੰਜਾਬ ਨੂੰ ਤਾਂ ਚੜ੍ਹਦੇ ਜਾਂਦੇ ਹਨਾ ਜੀ। ਕਿਆ ਬਾਤ ਹੈ ਜੀ, ਬਹੁਤ ਵਧੀਆ ਸੋਚ। ਤੇ ਇੱਕ ਮੈਂ ਚੀਜ਼ ਹੋਰ ਵੀ ਦੇਖ ਰਿਹਾ, ਜਿਵੇਂ ਦਰਵਾਜ਼ਾ ਬਣਾਇਆ ਜੀ, ਸਾਰਾ ਲੱਕੜ ਵੀ ਮਤਲਬ ਪੁਰਾਣੇ ਲੈ ਕੇ ਉਹ ਕੀਤੇ ਨੇ।
ਜੀ ਜੀ ਹਾਂ ਹਾਂ ਬਿਲਕੁਲ। ਮੇਰੇ ਦੋਸਤ ਮਿੱਤਰਾਂ ਤੋਂ, ਇਹ ਲਲਤੋਂ ਕਲਾਂ ਤੋਂ ਮੁੰਡੇ ਇੱਥੇ ਆਏ ਸੀ ਦੇਖਣੇ, ਉਹ ਕਹਿੰਦੇ ਸਾਡੇ ਇੱਕ ਤੂੜੀ ਵਾਲੇ ਗੇਟ ਪਿਆ।
ਠੀਕ ਹੈ ਜੀ। ਜੀ,
ਮੈਂ ਕਿਹਾ ਤੁਹਾਡੇ ਤੂੜੀ ਵਾਲੇ ਹੋਣਾ ਵੀ ਸਾਡੇ ਲਈ ਤਾਂ ਉਹ ਸੋਨਾ ਹੀ ਆ, ਵੀ ਮੈਨੂੰ ਦੇ ਕੇ ਜਾਓ।
ਉਹ ਤਾਂ ਜੰਨਤ ਦੀ ਉਹ ਬਣ ਜਾਣੀ ਹੈ ਜੀ।
ਮੈਂ ਜਦ ਗੱਡੀ ਚੱਕੀ ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਇਹਨੂੰ ਟਰਾਲੀ 'ਚ ਲੱਦੋ, ਤੇ ਗੇਟ ਆ ਗਿਆ।
ਠੀਕ ਹੈ ਜੀ। ਜੀ
ਇਹ ਤੋਂ ਅੱਗੇ ਅਸੀਂ ਹੋ ਸਕਦਾ ਇੱਧਰ ਅਫਗਾਨਿਸਤਾਨ ਬਣਾ ਦਈਏ, ਥੋੜ੍ਹਾ ਜਿਹਾ ਇੰਤਜ਼ਾਰ ਕਰੋ ਬਸ।
ਠੀਕ ਹੈ ਜੀ। ਟਾਈਮ ਨਾਲ ਜਿਵੇਂ ਕਨਸੈਪਟ ਆਉਣੇ ਅੱਗੇ ਦੀ ਅੱਗੇ ਵਧੀ ਜਾਣੇ ਆ ਜੀ।
ਹਾਂ
ਤੇ ਇੱਧਰ ਗੋਬਿੰਦਪੁਰਾ ਪਾਕਿਸਤਾਨ, ਮਿਲਖਾ ਫਲਾਈਂਗ ਸਿੱਖ ਦਾ
ਹਾਂ, ਇਹ ਉਹਦਾ ਪਿੰਡ ਸੀ ਗੋਬਿੰਦਪੁਰਾ, ਮੁਜ਼ੱਫਰਗੜ੍ਹ ਜ਼ਿਲ੍ਹਾ ਸੀ।
ਜੀ।
ਔਰ ਜੇ ਵੀ ਦੇਖੋ ਇੱਕ ਗੱਲ, ਜੇ ਵਕਤ ਬੀਤ ਜਾਏਗਾ, ਮਿਲਖਾ ਸਿੰਘ ਦਾ ਵਕਤ ਬੀਤ ਗਿਆ ਤੇ ਰਹਿਣਾ ਸਾਡਾ ਵੀ ਹੈ ਨਹੀਂ ਗਾ।
ਹਾਂਜੀ ਜੀ ਹਾਂਜੀ, ਰਹਿਣਾ ਸਾਡਾ ਵੀ ਨਹੀਂ, ਵਿੱਚ ਚਿੜੀਆਂ ਦਾ ਆਲ੍ਹਣਾ ਜੀ।
ਤੇ ਹਾਂ, ਇਸ ਕਰਕੇ ਵੀ ਵਕਤ ਦੀ ਕਦਰ ਕਰੋ ਬਸ।
ਜੀ, ਵਕਤ ਦੀ ਕਦਰ ਕਰੋ ਜੀ, ਬਿਲਕੁਲ ਜੀ। ਤੇ ਇਹ ਮਾਤਾ ਦੀ ਫੋਟੋ ਜੀ, ਆਪਣੇ ਮਾਤਾ ਜੀ?
ਇਹ ਮੇਰੇ ਮਾਤਾ ਜੀ ਨੇ, ਹਾਂ, ਕਿਉਂਕਿ ਮੇਰੇ ਮਾਂ ਜਿਉਂਦੇ ਸੀ ਮੈਨੂੰ ਬਹੁਤ ਵੱਡੀ ਹੱਲਾਸ਼ੇਰੀ ਦਿੰਦੇ ਸੀ ਵੀ ਕੁਛ ਬਣਾ ਕਰੀਏ, ਤੇ ਉਹ ਚਲੋ ਚੜ੍ਹਾਈ ਕਰਕੇ ਉਹਨਾਂ ਨੇ ਨਹੀਂ ਦੇਖਣਾ ਸੀਗਾ, ਪਰ ਮਾਂ ਤਾਂ ਮਾਂ ਹੀ ਹੈ ਜੀ ਉਹਨਾਂ ਨੇ।
ਠੀਕ ਹੈ ਜੀ। ਜੀ ਜੀ, ਠੀਕ ਹੈ ਜੀ। ਠੀਕ ਹੈ ਜੀ।
ਫਿਰ ਸਾਰਾ ਇੱਟ ਬਾਲੇ 'ਤੇ ਅਸੀਂ ਇਹ ਬਣਾਇਆ ਤੇ ਆਹ ਪੁਰਾਣੇ ਚਰਖੇ ਨੇ।
ਠੀਕ ਹੈ ਜੀ, ਬਿਲਕੁਲ ਪੁਰਾਤਨ ਲੁੱਕ ਦਿੱਤੀ ਹੈ ਵੀ ਉਸ ਟਾਈਮ ਤੇ ਜੀ। ਠੀਕ ਹੈ ਜੀ।
ਔਰ ਅਸੀਂ ਇਹ ਨਹੀਂ ਹੈਗਾ ਚੁੱਲ੍ਹੇ ਬਣਾਤੇ ਨੇ ਫੋਟੋਆਂ ਲਈ, ਇਹਨਾਂ ਦੀ ਅਸੀਂ ਯੂਜ਼ ਕਰਾਂਗੇ, ਸਾਗ ਬਣਾਵਾਂਗੇ ਤੇ ਸਾਗ ਬਣਾ ਕੇ ਖਿਲਾਵਾਂਗੇ।
ਹਾਂਜੀ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਇੱਕ ਫਾਰਮ ਹਾਊਸ ਸ਼ੋਅ ਕਰਤਾ, ਪਰ ਚੀਜ਼ ਦਾ ਆਪਾਂ ਕੰਮ ਆਊਗਾ ਜੀ।
ਤੇ ਇਹ ਹਾਂ, ਇਹ ਇਹ ਸਹੀ ਅਰਥ ਹੈ ਚੁੱਲ੍ਹਾ ਚੌਂਕਾ ਹੈ।
ਠੀਕ ਹੈ ਜੀ।
ਹਾਂਜੀ
ਆ ਦੇਖੋ ਜੀ, ਪੂਰਾ ਖੁੱਲਾ। ਦੋਸਤੋ, ਇਹ ਤੋਂ ਤੁਹਾਨੂੰ ਆਈਡੀਆ ਵੀ ਆ ਸਕਦਾ, ਜੇ ਤੁਸੀਂ ਨਵਾਂ ਮਤਲਬ ਪੁਰਾਤਨ ਤਰ੍ਹਾਂ ਦਾ ਘਰ ਬਣਾ ਰਹੇ ਹੋ ਨਾ, ਇਸ ਤਰ੍ਹਾਂ ਦਾ ਚੁੱਲ੍ਹਾ ਚੌਂਕਾ, ਤੁਸੀਂ ਆਈਡੀਆ ਵੀ ਲੈ ਸਕਦੇ ਹੋਗੇ। ਤੇ ਇਹ ਨਹੀਂ ਹੈਗਾ ਵੀ ਇਕੱਲਾ ਇੱਕ ਦਿਖਾਵੇ ਲਈ ਚੀਜ਼ ਬਣਾਈ ਆ, ਤਾਂ ਇਹ ਕੰਮ ਵੀ ਲੈਣਾ ਗਾ, ਅੰਕਲ ਹੋਰੀ ਕਹਿੰਦੇ ਜੀ।
ਗੁਰੂ ਜੀ, ਇੱਕ ਮੈਂ ਤੁਹਾਨੂੰ ਕੁਐਸਚਨ ਕਰਦਾ, ਤੁਸੀਂ ਬੜੀਆਂ ਇੰਟਰਵਿਊ ਕਰਦੇ ਆ, ਮੈਂ ਰੋਜ਼ ਤੁਹਾਡੀ ਇੰਟਰਵਿਊ ਦੇਖਦਾ ਰਹਿੰਦਾ ਵਾਂ, ਪੁਰਾਣੀ ਵਿਰਾਸਤ ਦੀਆਂ ਵੀ ਹੁੰਦੀਆਂ ਨੇ, ਤੇ ਤੁਹਾਨੂੰ ਇਹ ਕੰਸੈਪਟ ਦੇਖ ਕੇ ਕਿੱਦਾਂ ਫੀਲ ਹੋਇਆ?
ਜੀ ਜੀ,
ਬਾਕੀਆਂ ਨਾਲੋਂ ਵੱਖਰਾ ਕੋਈ ਲੱਗਿਆ ਕਿ ਨਹੀਂ ਲੱਗਿਆ?
ਮੈਂ ਕਹਿਣਾ ਜੀ ਵੱਖਰਾ ਤਾਂ ਬਾਕੀ ਰੀਸ ਕਰਦੇ ਨੇ ਬਾਹਰਲੇ ਦੇਸ਼ਾਂ ਦੀ ਚੀਜ਼ ਦੀ, ਪਰ ਤੁਸੀਂ ਜੋ ਚੀਜ਼ ਕੀਤੀ ਹੈ ਉਹ ਆਪਣੇ ਜੋ ਆਪਣੇ ਖੂਨ ਦੇ ਵਿੱਚ ਹੈ, ਜਿਹੜਾ ਅਸੀਂ ਗਵਾ ਚੁੱਕੇ ਹਾਂ।
ਹਾਂ, ਜਿਹੜਾ ਸਾਡਾ ਅਸੀਂ ਗਵਾ ਚੁੱਕੇ ਹਾਂ। ਹਾਂ ਹਾਂ
ਮਤਲਬ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਆਪਣੇ ਖੂਨ ਦੇ ਵਿੱਚ ਇਹ ਗੱਲ ਰਹਿੰਦੀ ਹੈ ਹਮੇਸ਼ਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ। ਤੇ ਇਸ ਤੋਂ ਅੱਗੇ ਬਾਈ ਮੂਸੇਵਾਲਾ
ਜੀ ਜੀ ਹਾਂ, ਚਲੋ ਇਹ ਤਾਂ ਇੱਕ ਫੇਵਰੇਟ ਹੀਰੋ ਆ, ਇਹ ਚਾਹੇ ਇੰਡੀਅਨ ਪੰਜਾਬ ਹੋਵੇ ਚਾਹੇ ਪਾਕਿਸਤਾਨੀ ਪੰਜਾਬ ਹੋਵੇ, ਇਹ ਤਾਂ ਅਮਰੀਕਾ ਕੈਨੇਡਾ 'ਚ ਵੀ ਫੈਨ ਨੇ।
ਜੀ। ਜੀ ਜੀ,
ਇਹ ਅਸੀਂ ਇਹਨਾਂ ਦੇ ਨਾਂ 'ਤੇ ਇੱਕ ਪਾਰਕ ਬਣਾਉਣਾ ਹੀ ਸੀਗਾ ਬਸ, ਤੇ ਉਹਨਾਂ ਦੇ ਫਾਦਰ ਸਾਹਿਬ ਨੂੰ ਸੱਦਾਂਗੇ ਇੱਕ ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਉਂਕਿ ਇੱਥੇ ਸਾਡੇ ਸਟੇਟ ਗੇਮਸ ਹੋਈਆਂ ਸੀਗੀਆਂ, ਪੰਦਰਾਂ ਸੌ ਬੱਚਾ ਸਾਡੇ ਇੱਥੇ ਗੇਮਾਂ 'ਤੇ ਆਇਆ, ਤੁਹਾਡੇ ਸਾਰੇ ਬਠਿੰਡੇ ਤੋਂ, ਮਾਨਸਾ ਸਾਰੇ ਆਏ।
ਇਹ ਵੀ ਇੱਕ ਬਹੁਤ ਇਹ ਇਹ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਵੱਡੀ ਡਿਮਾਂਡ ਇਹ ਸੀ ਸਿੱਧੂ ਮੂਸੇਵਾਲੇ ਨਾਲ ਫੋਟੋ ਕਰਾਉਣੀ ਹੈ ਬਸ। ਮਤਲਬ ਜੇ ਪੰਦਰਾਂ ਤੋਂ ਹਜ਼ਾਰ ਬੱਚਾ ਇਹਨਾਂ ਫੋਟੋ ਕਰਾ ਕੇ ਆਇਆ, ਠੀਕ ਹੈ, ਇਹ ਤਾਂ ਮਤਲਬ
ਠੀਕ ਹੈ ਜੀ। ਕਿਆ ਬਾਤ ਹੈ। ਤੇ ਟਾਇਰ ਵਗੈਰਾ ਹਨਾ ਓਰੀਜਨਲ ਆਏ ਹਨਾ ਜੀ ਇਹ, ਮਤਲਬ ਉਹ ਨਹੀਂ।
ਹਾਂਜੀ ਹਾਂਜੀ ਓਰੀਜਨਲ ਟਾਇਰ ਲਾਏ ਨੇ ਦੋਨੇ।
ਠੀਕ ਹੈ ਜੀ।
ਹਾਂ, ਔਰ ਪੇਂਟਰ ਵੀ ਸਾਡਾ ਗਾਮਾ ਪੇਂਟਰ ਆ ਜਲੰਧਰ ਦੇ ਮਾਲ।
ਤੇ ਠੀਕ ਹੈ ਜੀ। ਕਿੱਥੋਂ ਜੀ? ਬਲੇਜ਼ ਮਹਿਲ ਹਨਾ ਜੀ।
ਹਾਂ,
ਬਾਈ ਦਾ ਨੰਬਰ ਦਿਖਾ ਦੀ ਬਾਈ ਦਾ ਵੀ, ਕਿਉਂਕਿ
ਬੜੀ ਇਹਦੀ ਯਾਰ ਬੰਦੇ ਦੀ ਹਾਂ
ਹਾਂ, ਕਿਉਂਕਿ ਮੁੰਡੇ ਨੂੰ ਜ਼ਰੂਰ ਕੰਮ ਮਿਲਣਾ ਚਾਹੀਦਾ ਜਿਹਦੀ ਇੰਨੀ ਸੋਹਣੀ ਕਲਾਕਾਰੀ ਹੈ ਜੀ।
ਕਲਾਕਾਰੀ। ਹਾਂਜੀ ਹਾਂਜੀ। ਤੇ ਆ ਜਾਓ ਇੱਧਰ ਹੁਣ।
ਹਾਂਜੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜਗਰੂਪ ਹੋਰਾਂ ਦੀ ਜਿਹੜੀ ਸੋਚ ਹੈ ਤੁਹਾਨੂੰ ਕਿਵੇਂ ਲੱਗੀ, ਤੇ ਕਨਸੈਪਟ ਜਿਵੇਂ ਆਪਾਂ ਪਹਿਲਾਂ ਸਾਲ ਪਹਿਲਾਂ ਦੁਹਰਾਇਆ ਸੀ, ਹੁਣ ਕਿਵੇਂ ਲੱਗਿਆ ਜੀ?
ਲੰਮ ਪੰਜ ਮਿੰਟ ਦੇ ਵਿੱਚ ਤੁਸੀਂ ਕਿੰਨੇ ਕੰਟਰੀ ਘੁੰਮ ਜਾਂਦੇ ਹੋ?
ਕਿ ਬਿਲਕੁਲ ਜੀ, ਬਿਲਕੁਲ
ਹਿਮਾਚਲ ਤੋਂ ਤੁਰ ਕੇ ਪੰਜਾਬ, ਫਿਰ ਪਾਕਿਸਤਾਨੀ ਪੰਜਾਬ, ਹੁਣ ਥੋੜ੍ਹਾ ਕੁ ਟਾਈਮ ਹੈ, ਅੱਧਾ ਕੁ ਮਿੰਟ ਲੱਗਣਾ, ਆਪਾਂ ਅਮਰੀਕਾ ਆ ਗਏ।
ਜੀ। ਅਮਰੀਕਾ ਆ ਗਏ ਜੀ।
ਹਾਂ ਹਾਂ, ਇਹ ਵਰਲਡ ਹਾਂ
ਜਰਖੜ ਕੰਪਲੈਕਸ ਵੀ ਬਣਾਇਆ ਹੋਇਆ ਜੀ, ਸਟੈਚੂ ਆਫ ਲਿਬਰਟੀ ਜੀ। ਤੇ
ਇਹ ਵਰਲਡ ਟ੍ਰੇਡ ਸੈਂਟਰ ਦਾ ਹੈਗਾ ਨਾਈਨ ਇਲੈਵਨ ਜਿਹੜਾ ਉੱਥੇ ਅਟੈਕ ਹੈ।
ਜੀ ਜੀ, ਗਿਆਰਾਂ ਨੌ ਦੋ ਹਜ਼ਾਰ ਇੱਕ ਨੂੰ ਜਿਹੜਾ ਜਹਾਜ਼ ਵੱਜੇ ਸੀਗੇ,
ਹਾਂ, ਕਿਉਂਕਿ ਜਵਾਕਾਂ ਨੂੰ ਅੱਜ ਕੱਲ੍ਹ ਇਹ ਵੀ ਨਹੀਂ ਪਤਾ ਹੈਗਾ।
ਬਿਲਕੁਲ, ਵਰਲਡ ਟ੍ਰੇਡ ਸੈਂਟਰ ਦਾ।
ਹਾਂ, ਤੇ ਨਾਲੇ ਸਟੈਚੂ ਆਫ ਵਰਲਡ ਆਪਣਾ ਸਟੈਚੂ ਆਫ ਲਿਬਰਟੀ।
ਤੇ ਜੀ
ਤੇ
ਇਸ ਤੋਂ
ਇਹ ਇੱਧਰ ਰੂਮ ਬਣਾਏ ਨੇ ਜੀ, ਪੀਸ ਆਫ ਮਾਈਂਡ ਰੂਮ।
ਠੀਕ ਹੈ ਜੀ।
ਉਹਨਾਂ ਦਾ ਇਹੀ ਇੱਕੋ ਹੀ ਮਕਸਦ ਆ ਵੀ ਜਦੋਂ ਆਪਾਂ ਥੱਕੇ ਟੁੱਟੇ ਹੁੰਦੇ ਹਾਂ ਗਰਮੀਆਂ 'ਚ, ਖਾਸ ਕਰਕੇ ਜੂਨ ਜੁਲਾਈ 'ਚ, ਅਸੀਂ ਹਿਮਾਚਲ ਵੱਲ ਨੂੰ ਬਹੁਤ ਭੱਜਦੇ ਹਾਂ।
ਜੀ। ਹਾਂਜੀ।
ਅੱਜ ਹੁਣ ਵੀ ਬਹੁਤ ਬੰਦੇ ਨੂੰ ਮੈਂ ਫੋਨ ਕੀਤੇ ਨੇ, ਆਹ ਨਵੇਂ ਸਾਲ ਤੇ ਵੀ ਲੋਕ ਬਹੁਤ ਜਾਂਦੇ ਨੇ।
ਆਪਣੇ ਤਾਂ ਹੁਣ ਨਵੇਂ ਸਾਲ ਤੇ ਭੱਜਣ ਲੱਗ ਗਏ ਲੋਕ ਜੀ।
ਅਸੀਂ ਕਹਿੰਦੇ ਵੀ ਉੱਧਰ ਨਾ ਜਾਣਾ ਪਵੇ, ਬੰਦਾ ਫੈਮਿਲੀ ਸਮੇਤ ਇੱਥੇ ਆਵੇ।
ਠੀਕ ਹੈ ਜੀ।
ਠੀਕ ਹੈ, ਪਹਿਲੀ ਤਾਂ ਗੱਲ ਉੱਥੇ ਜੋ ਜਾਂਦੇ ਇੰਨੀ ਦੂਰ ਰਿਸਕ ਕਿੰਨਾ ਵਾ, ਫਿਰ ਖਰਚਾ ਕਿੰਨਾ ਵਾ।
ਰਿਸਕ ਕਿੰਨਾ ਜੀ। ਹਾਂਜੀ।
ਇੱਥੇ ਉਦੋਂ ਮੈਂ ਕਹਿੰਦਾ ਚਾਰ ਗੁਣਾ ਘੱਟ ਖਰਚੇ ਦੇ ਵਿੱਚ ਬੰਦਾ ਫੈਮਿਲੀ ਸਮੇਤ ਰਹੇ।
ਠੀਕ ਹੈ ਜੀ।
ਸਾਹਮਣੇ ਕੰਟੀਨ ਆ ਖਾਣ ਨੂੰ, ਨਾਲ ਸੈਰ ਕਰਨ ਨੂੰ ਰਸਤੇ ਮਿਲਣਗੇ, ਪਹਾੜੀ ਏਰੀਆ, ਨਾਲ ਪੂਲ ਆ, ਨਾਲ ਬਾਰਡਰ ਆ।
ਠੀਕ ਹੈ ਜੀ। ਠੀਕ ਹੈ ਜੀ। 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 ਜੀ।
ਬਾਰਡਰ ਤੋਂ ਅੱਗੇ ਲਾਲ ਕਿਲ੍ਹੇ ਤੇ ਘੁੰਮੇ, lahore ਘੁੰਮੇ, ਜਿੱਥੇ ਮਰਜ਼ੀ ਘੁੰਮੇ।
ਮਤਲਬ ਦਿੱਲੀ lahore ਸਾਰਾ ਇੱਥੇ ਹੀ ਘੁੰਮ ਲੈਣਾ ਜੀ ਇੱਕ ਥਾਂ ਤੇ।
ਕੱਲੀ ਉਹ ਕੱਲੀ ਹਿਮਾਚਲ ਘੁੰਮ ਕੇ ਆਉਂਦੇ ਆ, ਉਹ ਵੀ ਹਿਮਾਚਲ ਦਾ ਇੱਕ ਕੋਈ ਜਿੱਥੇ।
ਕਹਿੰਦਾ ਇੱਕ ਟੋਟਾ ਘੁੰਮ ਕੇ ਆਉਂਦੇ ਆ ਜੀ।
ਹਾਂ
ਜੀ। ਤੇ ਇੱਧਰ ਵੀ ਮੈਂ ਦੇਖ ਰਿਹਾ ਜੀ ਜਿਵੇਂ ਸਿਟਿੰਗ ਏਰੀਆ ਇਹ 'ਚ ਵੀ ਜੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਇੱਧਰ
ਹਾਂ, ਇਹ ਪਾਰਕ ਆ ਜੀ। ਇਹ ਪਾਰਕ 'ਚ ਬੈਠ ਕੇ ਬੰਦੇ ਨੂੰ ਇੰਨਾ ਕੁ ਸਕੂਨ ਆਉਂਦਾ ਬਸ, ਤੇ ਵੀ ਬੰਦਾ ਹੁਣ ਆਹ ਬੰਦੇ ਤਾਂ ਪੰਜ ਕੁ ਮਿੰਟ ਲਈ ਆਏ ਸੀਗੇ, ਦੋ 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 ਘੰਟੇ ਮੈਂ ਦੋ ਦੋ ਘੰਟੇ ਬੈਠੇ ਹੋ ਗਏ।
ਜੀ। ਹਾਂਜੀ। ਜਾਣ ਦਾ ਜੀ। ਹਾਂਜੀ ਹਾਂਜੀ।
ਉਹ ਸਾਡੇ ਐਮ ਐਲ ਏ ਸਾਹਿਬ ਨੇ, ਐਸ ਪੀ ਸਾਹਿਬ ਨੇ, ਤੇ ਗੱਲ ਆ ਵੀ ਇਹ ਸਾਡੀ ਨਹੀਂ ਬਦੌਲਤ, ਇਹ ਪਾਰਕ ਦੀ ਬਦੌਲਤ ਆ।
ਜੀ। ਫਰਕ ਨਹੀਂ ਬੋਲਦਾ ਜੀ।
ਹਾਂ, ਕਈ ਵਾਰ ਸਾਡੇ ਡੀ ਪੀ ਆਰ ਸਾਹਿਬ ਨੇ।
ਹਾਂਜੀ। ਜੀ।
ਹਾਂ, ਪਰ ਜੇ ਅਸੀਂ ਬਹੁਤਾ ਬੋਲਾਂਗੇ ਤੇ ਉਹਨਾਂ ਕੋਲੋਂ ਸਰਕਾਰ ਨੋਟਿਸ ਲੈ ਲਵੇ।
ਤੇ ਹਾਂਜੀ। ਤੇ ਇਧਰਲੀ ਲੁੱਕ ਆ ਜਾਂਦੀ ਹੈ ਜੀ।
ਹਾਂ, ਇਹ ਇੱਕ ਬਣਨੀ ਹੈ ਜੀ ਗੁਫਾ। ਜੇ ਤੁਸੀਂ ਐਲ ਏ 'ਚ ਗਏ ਹੋਵੋਗੇ ਤੇ ਉੱਥੇ ਨਹੀਂ ਨਹੀਂ ਹਾਲੀਵੁੱਡ ਦੇ ਵਿੱਚ ਹੈਗਾ।
ਜੀ। ਠੀਕ ਹੈ ਜੀ। ਉੱਥੇ ਇਸ ਤਰ੍ਹਾਂ ਦੀਆਂ। ਠੀਕ ਹੈ ਜੀ।
ਹਾਲੀਵੁੱਡ ਦੇ ਵਿੱਚ ਇਹ ਤੁਹਾਨੂੰ ਅੱਧਾ ਘੰਟਾ ਲਿਆ ਕਰੇਗਾ ਟਾਈਮ।
ਠੀਕ ਹੈ ਜੀ।
ਇਹ ਉਹ ਭੂਤਾਂ ਵਾਲਾ ਖੂਹ ਬਣੇਗਾ।
ਠੀਕ ਹੈ ਜੀ।
ਇੱਥੋਂ ਘੁੰਮ ਕੇ ਬੰਦਾ ਗਰਮੀ ਗਰਮੀ ਹੋ ਕੇ ਪਰਲੇ ਪਾਸੇ ਨਿਕਲਿਆ ਕਰੇਗਾ। ਇਹ ਤਾਂ ਬੜਾ ਕੋਈ ਡਰਾਉਣਾ ਹੋਏਗਾ, ਬੱਚਿਆਂ ਦੀ ਇੱਕ ਐਂਟਰਟੇਨਮੈਂਟ ਆ।
ਠੀਕ ਹੈ ਜੀ। ਐਂਟਰਟੇਨਮੈਂਟ ਹੈ ਜੀ।
ਹਾਂ, ਅਸੀਂ ਤਾਂ ਹਰ ਜਿਹੜੀ ਵੇਸਟੇਜ ਚੀਜ਼ ਆ, ਦੇਖੋ ਟਾਇਰ ਸੀ ਪੁਰਾਣਾ, ਇਹਦੀ ਬਿੱਲੀ ਬਣਾ ਲਈ ਆ ਆ ਹਾਂ, ਆਹ ਰਸਤੇ ਆ, ਇਹ ਆਮ ਤੌਰ ਤੇ ਆਪਾਂ ਨੂੰ ਪਹਾੜਾਂ ਦੇ ਉੱਤੇ ਮਿਲਦੇ ਹੁੰਦੇ ਆ ਤੁਰਨ ਨੂੰ।
ਜੀ। ਜੀ। ਟਾਇਰ ਸੀਗਾ ਜੀ। ਜੀ। ਠੀਕ ਹੈ ਜੀ। ਉਹ ਸਾਰਾ ਇੱਥੇ ਵੀ ਦੇਖਣ ਨੂੰ ਮਿਲੂਗਾ।
ਹਾਂ ਹਾਂ, ਇਹ ਕੀਤਾ ਹੈ।
ਹਾਂਜੀ। ਇੱਧਰ ਪਿੰਡਾਂ ਵਾਲਾ ਫਿਰ ਖੂਹ ਆ ਗਿਆ ਟਿੰਨਾ ਹੈ ਜੀ।
ਹਾਂਜੀ ਹਾਂਜੀ, ਇਹ ਸਾਡੇ ਪੜਦਾਦਾ ਜੀ ਦਾ ਖੂਹ ਆ, ਜੀਵਨ ਸਿੰਘ ਦਾ ਖੂਹ ਹੈ, ਸਾਡੇ ਬਾਪ ਪੜਦਾਦਾ ਜੀ ਹੁੰਦੇ ਸੀ।
ਠੀਕ ਹੈ ਜੀ। ਜੀ।
ਤੇ ਜਿਹੜਾ ਮੋਟਰ ਵਾਲਾ ਕੋਠਾ ਸਾਡੇ ਸ਼ੇਰ ਸਿੰਘ ਦਾਦਾ ਜੀ।
ਠੀਕ ਹੈ।
ਤੇ ਹੁਣ ਆਪਾਂ ਆ ਗਏ lahore 'ਚ, ਤੇ lahore ਬਣ ਗਿਆ ਜੀ।
ਠੀਕ ਹੈ ਜੀ। ਜੀ।
ਇਹ ਰਾਣੀ ਟਾਕੀ, ਇਹ ਤੁਹਾਨੂੰ ਮੈਂ ਅੰਦਰ ਖੜ੍ਹ ਕੇ ਦੱਸ ਦਿੰਦਾ।
ਠੀਕ ਹੈ ਜੀ।
ਇਹ ਰਾਣੀ ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਸੀ, ਰਾਣੀ ਇਹ 'ਚ ਖੜ੍ਹ ਕੇ ਸਵਾਗਤ ਕਰਦੀ ਸੀ ਉਹਦਾ।
ਠੀਕ ਹੈ ਜੀ।
ਫਿਲਮਾਂ 'ਚ ਦਿਖਾਉਂਦੇ ਹੁੰਦੇ ਸੀ ਪੁਰਾਣੀਆਂ 'ਚ, ਠੀਕ ਹੈ ਨਾ?
ਫਿਲਮਾਂ ਜੀ ਉੱਪਰ ਲਿਖਿਆ ਵੀ ਹੈ ਨਾਲੇ ਪ੍ਰੋਪਰ ਰਾਣੀ ਤੱਕ ਜੀ।
ਹਾਂ, ਲਿਖਿਆ ਰਾਣੀ ਟਾਕੀ ਹੈਗਾ ਵਾ। ਔਰ ਜਦੋਂ ਉਹਨੇ ਜਾਣਾ ਸੀ ਜੰਗ ਤੇ ਤਾਂ ਵੀ ਸੀ ਆਪ ਇੱਥੋਂ ਹੀ ਹੁੰਦਾ ਸੀਗਾ।
ਠੀਕ ਹੈ ਜੀ। ਇਹ ਮਤਲਬ ਕਿਲੇ ਦੇ ਉੱਪਰ ਹੁੰਦੇ ਹੋਊਗੇ ਜੀ।
ਤੇ ਹਾਂ, ਇਹ ਕਿਲ੍ਹੇ ਦੇ ਉੱਪਰ, ਕਿਉਂਕਿ ਰਾਜੇ ਜਾਂਦੇ ਸੀ ਵੀ ਦੂਰ ਤੱਕ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣਾ ਹਜੇ ਬਣਨਾ ਇਹ ਦਰਬਾਰੇ ਖਾਲਸਾ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਸਰਦਾਰ ਹਰੀ ਸਿੰਘ ਨਲੂਆ ਤੇ ਜਿੰਨੀ ਸਾਡੀ ਸਿੱਖ ਹਿਸਟਰੀ ਹੈਗੀ ਆ lahore ਨਾਲ ਰਿਲੇਟਡ, ਉਹ ਇੱਥੋਂ ਮਿਲ ਜੂਗੀ।
ਜੀ। ਜੀ। ਜੀ।
ਉਹ ਆਪਾਂ ਤਰੀਕੇ ਨਾਲ ਲਿਖ ਕੇ ਲਾਉਣਾ ਇੱਥੇ ਆਈਡੀਆ।
ਉਹਦਾ ਆਈਡੀਆ, ਹਾਂ ਹਾਂ ਉਹਦਾ ਆਈਡੀਆ ਲਾਵਾਂਗੇ। ਇਹ ਇੱਕ ਪੱਚੀ ਤੀਹ ਫੁੱਟ ਦਾ ਵੱਡਾ ਕਮਰਾ ਬਣੂ, ਫੋਟੋਆਂ ਲੱਗਣਗੀਆਂ, ਹਿਸਟਰੀ ਹੋਊ, ਜਿਹੜੀਆਂ ਕੋਈ ਕਿਤਾਬਾਂ ਵੀ ਸਾਨੂੰ ਕਿਤੋਂ ਮਿਲਣਗੀਆਂ ਤੇ ਉਹ ਇਹਦੇ ਵਿੱਚ ਰੱਖਿਆ ਕਰਾਂਗੇ ਅਸੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਹਨਾ ਜੀ ਇੱਟਾਂ ਦਾ ਬਹੁਤ, ਇਹ ਇੱਟਾਂ ਕਿੱਥੋਂ ਲੈਤੀਆਂ ਇਹ ਬਰੀਕ?
ਇੱਟਾਂ ਜੀ ਇਹ ਬਹੁਤ ਇਹਦੇ ਲਈ ਸਟਰਗਲ ਕਰਨੀ ਪਈ ਆ।
ਠੀਕ ਹੈ ਜੀ,
ਇਹ ਪਿੰਡਾਂ ਦੇ ਵਿੱਚੋਂ, ਕਿਲ੍ਹਾ ਰਾਏਪੁਰ, ਗੁੱਜਰਵਾਲ, ਪੈਲ ਤੋਂ, ਪੈਲ 'ਚ ਜਿੱਥੋਂ ਵੀ ਪੁਰਾਣੀ, ਈਵਨ ਮਲੇਰਕੋਟਲੇ ਵੀ ਜਾ ਕੇ ਆਏ, ਤੇ ਸਭ ਤੋਂ ਵਧੀਆ ਇੱਟ ਸਾਨੂੰ ਜਿਹੜੀ ਲੱਗੀ ਆ ਉਹ ਪੈਲ ਦੀ ਲੱਗੀ ਆ।
ਵੀ ਜਿੱਥੋਂ ਵੀ ਪੁਰਾਣੀ ਕਿਤੋਂ ਮਿਲੀ ਹੈ ਜੀ। ਠੀਕ ਹੈ ਜੀ, ਪੈਲ ਦੀ ਜੀ।
ਤੇ ਇਸ ਕੰਧ ਦੇ ਉੱਤੇ ਜੀ ਸੱਤ ਅਜੂਬੇ ਬਣਨਗੇ।
ਠੀਕ ਹੈ ਜੀ, ਜਿੰਨੇ।
ਸੱਤਾਂ ਅਜੂਬਿਆਂ ਦੇ ਵਿਚਕਾਰ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਫੋਟੋ ਲੱਗੂਗੀ, ਉਹ ਇਹ ਦਰਸਾਊਗੀ ਵੀ ਇਹਨਾਂ ਸੱਤ ਅਜੂਬਿਆਂ 'ਚ ਇੱਕ ਅਸੀਂ ਵੀ ਅਜੂਬਾ ਪੈਦਾ ਕੀਤਾ ਸੀਗਾ ਖਾਲਸਾ ਰਾਜ ਦਾ।
ਠੀਕ ਹੈ ਜੀ, ਅਜੂਬਾ ਪੈਦਾ ਕੀਤਾ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਦੇਖੋ, ਇਹ ਬਣਨੇ ਸਟਾਰਟ ਹੋ ਗਏ ਨੇ।
ਜੀ
ਇਹ ਜਿੱਥੋਂ ਸਾਡੀ ਸਭਿਅਤਾ ਸਟਾਰਟ ਹੁੰਦੀ ਆ ਜਨਾਨ ਤੋਂ, ਵਿੱਚ ਚੀਨ ਦੀ ਦੀਵਾਰ ਬਣੂਗੀ, ਇਰਾਕ ਦੇ ਜਿੰਨੇ ਵੀ ਜਿੱਥੇ ਜਿੱਥੇ ਮੇਨ ਮੇਨ, ਹਾਂ ਮੇਨ ਮੇਨ ਵੰਡਰ ਹੋਏ ਨੇ।
ਜੀ, ਵੀ ਜੋ ਵੀ ਹੈਗੇ ਜੀ ਉਹ ਸਾਰੇ ਆਪਾਂ ਬਣਾਵਾਂਗੇ। ਠੀਕ ਹੈ ਜੀ। ਇੱਕ ਵਾਰ ਨਾ ਵੀਰੇ ਇੱਥੋਂ ਐਂ ਦਿਖਾ ਦੇ lahore, ਤੇ lahore ਤੋਂ ਸਾਹਮਣੇ lal kila. ਮਤਲਬ ਵੀ ਦੋਸਤੋ ਜੇ ਤੁਸੀਂ ਪਹਿਲੀ ਗੱਲ ਤਾਂ ਬਾਈ ਹੋਰਾਂ ਨੇ ਪ੍ਰੀ ਵੈਡਿੰਗ ਸ਼ੂਟਿੰਗ ਦਾ ਵੀ ਸਾਰਾ ਰੱਖਿਆ ਜੀ ਆਪਾਂ ਇੱਥੇ,
ਹਾਂ ਹਾਂ, ਪ੍ਰੀ ਵੈਡਿੰਗ ਕਰ ਸਕਦੇ ਹੋ, ਕੋਈ ਫਿਲਮੀ ਗਾਣਾ, ਕੋਈ ਸਿੰਗਰ ਦਾ ਕਿਸੇ ਦਾ ਗਾਣਾ ਵਾ, ਈਵਨ ਕੋਈ ਪਾਰਟੀ ਆ, ਕਿਸੇ ਨੇ ਆਪਦਾ ਜਨਮ ਦਿਨ। ਅਸੀਂ ਤਾਂ ਕਹਿੰਦੇ ਯਾਰ ਸਕੂਨ ਲੈ ਕੇ ਜਾਵੇ ਬੰਦਾ ਇੱਥੋਂ।
ਬਸ ਨਜ਼ਾਰਾ ਲੈ ਕੇ ਜਾਵੇ ਜੀ ਬੰਦਾ।
ਹਾਂ ਬਸ
ਤੇ ਸਭ ਤੋਂ ਵੱਡੀ ਗੱਲ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਵੇ ਇੱਥੇ ਇੱਕ ਵਾਰ
ਜਿਹੜੀ ਜਿਹੜੀ ਹਾਂ ਬਿਲਕੁਲ। ਔਰ ਅਸੀਂ ਇਹ ਵੀ ਆ ਜਿਹੜੇ ਸਰਕਾਰੀ ਸਕੂਲ ਜਿੰਨੇ ਨੇ, ਕਿਉਂਕਿ ਉੱਥੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਲਈ ਫ੍ਰੀ ਆਫ ਕਾਸਟ ਕਰਨਾ, ਕੁਛ ਨਹੀਂ ਲੈਣਾ ਉਹਨਾਂ ਤੋਂ।
ਜੀ। ਜੀ ਕਿਆ ਬਾਤ ਹੈ ਜੀ, ਬਹੁਤ ਵੱਡੀ ਸੋਚ ਹੈ ਬਾਈ ਹੋਰਾਂ ਦੀ।
ਠੀਕ ਹੈ ਸਾਰੇ। ਹਾਂ, ਤੇ ਜੇ ਕੋਈ ਚਲੋ ਹੁਣ ਇੱਕ ਕਿਸੇ ਨੇ ਫੰਕਸ਼ਨ ਕਰਨਾ, ਜਿਹਨੇ ਪ੍ਰੀ ਵੈਡਿੰਗ ਕਰਨੀ ਆ, ਜਿਹਨੇ ਪੱਚੀ ਤੀਹ ਲੱਖ ਵਿਆਹ ਤੇ ਲਾਉਣਾ ਵਾ, ਉਹ ਪੰਦਰਾਂ ਵੀਹ ਹਜ਼ਾਰ ਰੁਪਏ ਸਾਨੂੰ ਦੇ ਜੂ, ਕੋਈ ਫਰਕ ਨਹੀਂ ਹੈਗਾ।
ਜੀ ਜੀ ਹਾਂਜੀ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਪਰ ਨਾਲ ਯਾਦਾਂ ਬਹੁਤ ਵੱਡੀਆਂ ਲੈ ਜਾਊਗਾ।
ਤੇ ਇਹਦੀ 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 ਮੇਨਟੇਨੈਂਸ ਹੋ ਜੂਗੀ।
ਜੀ
ਤੇ ਦੂਜਾ lahore 'ਚ ਫਿਰਦੇ ਆ ਵਾ, ਪੱਤਰਕਾਰਾਂ ਨੂੰ ਜਾਂ ਫੋਟੋਗ੍ਰਾਫਰਾਂ ਨੂੰ ਹਮੇਸ਼ਾ ਇਗਨੋਰ ਹੀ ਕੀਤਾ ਜਾਂਦਾ, ਪਰ ਅਸੀਂ ਦੱਸ ਰਹੇ ਹਾਂ ਵੀ ਫੋਟੋਗ੍ਰਾਫਰ ਦੇ ਬਣਾ ਕੇ ਵੀ ਕਿੰਨੀ ਕੁ ਇਹ ਡਿਊਟੀ ਔਖੀ ਆ।
ਜੀ ਜੀ ਬਿਲਕੁਲ ਜੀ। ਇਹਦੀ ਇੰਪੋਰਟੈਂਸ ਹੈ ਤੇ ਅਹਿਮੀਅਤ ਹੈ ਜੀ ਇਹਨਾਂ ਦੀ।
ਹਾਂ, ਇੱਕ ਪਾਸੇ ਇੱਕ ਵਾਰੀ ਜਿਹੜੇ ਪੁਰਾਣੇ ਫੋਟੋਗ੍ਰਾਫਰ ਸੀ, ਤਿੰਨ ਤਿੰਨ ਤਾਂ ਉਹਨਾਂ ਕੋਲ ਬੈਗ ਹੁੰਦੇ ਸੀਗੇ, ਕਿਸੇ ਤੋਂ ਬੈਟਰੀ ਕੱਢ ਲਈ, ਕਿਸੇ ਤੋਂ ਕੈਮਰਾ ਕੱਢ ਲਿਆ, ਕਿਸੇ ਹੋਰ ਕੱਢ ਲਿਆ।
ਜੀ। ਠੀਕ ਹੈ ਜੀ,
ਅੱਜ ਤਾਂ ਮੋਬਾਈਲ 'ਤੇ ਕਲਿੱਕ ਕਰਕੇ ਹੋ ਗਈ ਫੋਟੋ।
ਹੋ ਗਈ ਫੋਟੋ ਜੀ,
ਠੀਕ ਹੈ, ਇਹ ਦੱਸ ਰਿਹਾ ਭਾਈ ਇਹ ਇੱਕ ਸਟਰਗਲੀ ਬੰਦੇ ਨੇ।
ਸਟਰਗਲੀ ਬੰਦੇ ਨੇ ਜੀ, ਕਿਆ ਬਾਤ ਹੈ ਜੀ।
ਹਾਂਜੀ
ਤੇ ਆ ਜਾਓ ਵੀ ਅੱਗੇ ਪੁਲ ਆ ਗਿਆ ਜੀ, ਪੁਲ ਤੋਂ ਸਿੱਧਾ ਜੀ
ਹਾਂ, ਇਹ ਪੁਲ ਦੇ ਉੱਤੇ ਤੁਹਾਨੂੰ ਪੁਆਇੰਟ ਮਿਲਣਗੇ ਜੀ। ਇਹ ਜਦੋਂ ਅਸੀਂ lahore ਤੋਂ ਦਿੱਲੀ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਵੱਖਰੇ ਵੱਖਰੇ ਪੁਆਇੰਟ, ਇਹ ਕੁਰਸੀ ਘੁੰਮਦੀ ਆ ਜੀ।
ਜੀ ਵੀ ਬੱਚਿਆਂ ਨੇ ਜਿਵੇਂ ਹਨਾ ਜੀ ਆਉਣਾ ਜਾਂ ਜੋੜੀ ਨੇ ਫੋਟੋਆਂ ਕਰਾਉਣੀਆਂ ਨੇ ਇੱਥੇ।
ਹਾਂ, ਬੱਚ ਬੱਚਿਆਂ ਦਾ ਐਂਟਰਟੇਨਮੈਂਟ ਆ, ਜੋੜੀ ਨੇ ਫੋਟੋ ਕਰਾਉਣੀ ਨੇ, ਕਿਸੇ ਬੰਦੇ ਨੂੰ ਗ੍ਰੇਟ ਆਨਰ ਦੇਣਾ ਹੋਵੇ।
ਇੱਕ ਚੀਜ਼ ਹੋਰ ਵੀ ਇੱਥੇ ਤੁਸੀਂ ਖਾਸ ਰੱਖੀ ਹੈ ਨਾ ਜੀ, ਇੱਥੋਂ ਫੋਟੋ ਕਰਾਉਣੀ ਆ lahore ਆਊ ਮਗਰ, ਜੇ ਉਧਰ ਨੂੰ ਕਰ ਲਿਆ ਇੱਧਰੋਂ ਦਿੱਲੀ ਆਊਗਾ ਜੀ,
ਹਾਂ, ਦਿੱਲੀ ਆਊਗਾ, ਉਧਰ ਮਗਰ pakistan ਵੀ ਆਊਗਾ। ਹਾਂ
ਮਗਰ pakistan ਵੀ ਆਊਗਾ। ਇਹ ਵੀ ਇੱਕ ਬਹੁਤ ਵਧੀਆ ਸੋਚ ਰੱਖੀ ਆ। ਇੱਥੇ ਹਵੇਲੀ ਆ ਗਈ ਜੀ ਫਿਰ ਅੱਗੇ।
ਹਾਂਜੀ, ਇਹ ਹਵੇਲੀ ਆ ਗਈ।
ਠੀਕ ਹੈ ਜੀ ਜੀ ਠੀਕ ਹੈ ਜੀ,
ਇਹ ਹਵੇਲੀ ਦੇ ਉੱਪਰ ਪੁਆਇੰਟ ਆ, ਇਹ ਬੱਚਿਆਂ ਦਾ ਹੀ ਆ, ਮਿੱਕੀ ਮਿੱਕੀ ਮਾਊਸ ਪੁਆਇੰਟ ਇਹਦਾ ਨਾਮ ਰੱਖਿਆ ਸੀ।
ਠੀਕ ਹੈ ਜੀ
ਇਹਦੇ ਉੱਤੇ ਇੱਕ ਝੂਲਾ ਰੱਖਤਾ ਤੇ ਇੱਕ ਆਹ ਦੇਖੋ ਫੈਮਿਲੀ ਬਣਾਈ ਆ।
ਜੀ ਠੀਕ ਹੈ ਜੀ।
ਤੇ ਬੱਚੇ ਆਪਦਾ, ਹਾਂ, ਉੱਦਾਂ ਵੀ ਮੀਆਂ ਬੀਬੀ ਵੀ ਫੋਟੋ ਕਰਾ ਸਕਦੇ ਆ।
ਬੱਚਿਆਂ ਨਾਲ ਜੀ।
ਤੇ ਟੇਬਲ ਬਣਾਇਆ, ਇਹ ਹਾਥੀ, ਇਹ ਸਾਰਾ ਲੱਕੜ, ਜਿੰਨੀ ਲੱਕੜ ਵੀ ਘਰੇ ਘਰੋਂ ਜੋ ਪਈ ਸੀ, ਕੋਈ ਖੁੰਡ ਪਿਆ ਸੀ, ਕੋਈ ਹੋਰ ਲੱਕੜ ਪਈ ਸੀ, ਜਿੰਨੀ ਵੇਸਟੇਜ ਸੀ ਸਾਰੀ ਅਸੀਂ ਵਰਤ ਲਈ ਆ।
ਠੀਕ ਹੈ ਜੀ। ਇਹ ਇਹ ਲੱਕੜ ਦਾ ਹੀ ਸਾਰਾ, ਉਹ ਸਾਰੇ ਵਰਤੇ ਵਧੀਆ ਤਰੀਕੇ ਨਾਲ। ਠੀਕ ਹੈ ਜੀ।
ਹਾਂ, ਜਿੱਦਾਂ ਬਾਹਰ ਉੱਧਰ ਤੁਹਾਨੂੰ ਦੱਸਿਆ ਵੀ ਜਿੰਨੀਆਂ ਪੀਪੀਆਂ ਪਈਆਂ ਸੀ ਸਾਰੀਆਂ ਨੇ, ਜਿਵੇਂ ਬਾਹਰ ਘੋੜਾ ਬਣਾਇਆ, ਵੇਸਟੇਜ ਤੋਂ ਹੀ ਬਣਾਇਆ।
ਜੀ ਜੀ। ਤੇ ਇੱਕ ਗੱਲ ਇੱਥੇ ਹੋਰ ਬਹੁਤ ਖਾਸ ਬਣਦੀ ਕੁਲਵਿੰਦਰ ਬਾਈ, ਉਧਰ ਸ਼ਾਟ ਲੈ ਲਾ ਤੂੰ। ਜਿਹੜੀ ਆਪਾਂ ਇੰਨੀ ਸੋਹਣੀ ਬਿਲਡਿੰਗ ਬਣਾਈ, ਸੋਚ ਤੁਹਾਡੀ ਸੀ, ਬਣਾਉਣ 'ਚ ਵੀ ਆਈਡੀਆ ਤੁਹਾਡਾ, ਫਿਰ ਕਿਸੇ ਆਰਕੀਟੈਕਟ ਜਾਂ ਮਿਸਤਰੀ ਦੀ ਕੋਈ ਸਹਾਇਤਾ ਤਾਂ ਨਹੀਂ ਲੈਤੀ ਵੀ ਯਾਰ ਆਪਾਂ ਆਹ ਚੀਜ਼ ਕਰ ਲਈਏ?
ਨਹੀਂ, ਆਰਕੀਟੈਕਟ ਦਾ ਕੋਈ ਆਸਰਾ ਨਹੀਂ ਲਿਆ ਹੈਗਾ।
ਤੇ ਮਿਸਤਰੀ ਜਿਹੜੇ ਹੈਗੇ ਸੀ ਬਸ,
ਤੇ ਮਿਸਤਰੀ ਸਾਡੇ ਜਿਹੜੇ ਸੀਗੇ, ਚਲੋ ਐਵੇਂ ਬੜੇ ਵਧੀਆ ਮਿਲੇ ਤੇ ਸੋਹਣਾ ਕੀਤਾ ਰਣਜੀਤ ਸਿੰਘ ਸਾਡਾ ਠੇਕੇਦਾਰ ਆ।
ਹਾਂ, ਸੋਹਣਾ ਕੰਮ ਕੀਤਾ ਹੋਇਆ ਜੀ। ਠੀਕ ਹੈ ਜੀ।
ਤੇ ਉਹਨੂੰ ਮੈਂ ਜਿਹੜਾ ਕੰਮ ਸਮਝਾ ਦਿੰਦਾ, ਆਮ ਤਾਂ ਕਈ ਵਾਰ ਬੰਦਾ ਗੱਲਾਂ ਸੁਣ ਲੈਂਦਾ, ਸਮਝ ਨਹੀਂ ਆਉਂਦੀ, ਪਰ ਉਹਨੂੰ ਜਿਹੜਾ ਸਮਝਾ, ਹਾਂ ਹਾਂ ਬਿਲਕੁਲ ਸਮਝਾ ਦਿੰਦਾ ਤੇ ਜਾਂ ਰਾਏ ਕਰ ਲਈਦੀ ਆ ਤੇ ਬਣ ਗਿਆ।
ਜੀ। ਜਾਂ ਇਰੀਟੇਟ ਹੋ ਜਾਂਦਾ ਵੀ ਯਾਰ ਮਾਲਕ ਦੀ ਸੁਣਦਾ ਨਹੀਂ। ਜੀ ਜੀ।
ਮਿਸਤਰੀ ਵੀ ਵਧੀਆ ਮਿਲੇ ਨੇ, ਚਲੋ ਜਿੰਨੇ ਕੁ ਜੋਗੇ ਵਿਚਾਰਿਆਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ, ਕੰਮ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਦੇਖ ਰਿਹਾ ਲੱਕੜ ਦਾ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਸਾਰੇ ਜੀ।
ਹਾਂ ਹਾਂ ਬਿਲਕੁਲ। ਤੇ ਸਭ ਤੋਂ ਵਧੀਆ ਰਸਤੇ ਇੱਥੇ ਇੰਨੇ ਕੁ ਅਸੀਂ ਬਣਾਏ ਨੇ ਵੀ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਣਾ ਕਿੱਧਰ ਆਉਣਾ, ਸਾਨੂੰ ਤਾਂ ਭੇਤ ਆ ਗਿਆ ਨਾ।
ਤੇ ਹਾਂਜੀ ਜੀ। ਹਾਂਜੀ।
ਹਾਂ
ਦੂਜੀ ਗੱਲ ਇਹ ਵੀ ਹੈ ਨਾ, ਚਾਹੇ ਜਿਵੇਂ ਤੁਸੀਂ ਦੱਸਿਆ ਜੀ ਕੋਈ ਸਕੂਲ ਦੇ ਬੱਚੇ ਲੈ ਕੇ ਆਉਂਦਾ, ਚਾਹੇ ਪੰਜ ਸੌ ਬੱਚਾ ਐਂਟਰ ਹੋ ਜਾਏ, ਇਹ ਨਹੀਂ ਹੈਗਾ ਵੀ ਭੀੜ ਜੀ ਹੋ ਜਾਊਗੀ।
ਹਾਂ ਹਾਂ ਨਹੀਂ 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 ਨਹੀਂ।
ਫੁੱਲ ਖੁੱਲਾ ਏਰੀਆ ਦਿੱਤਾ ਹੋਇਆ ਨਾਲ ਨਾਲ ਲੋਕੇਸ਼ਨ ਦੇ।
ਹੁਣ ਅੱਜ ਆਪਣਾ ਦੇਖ ਲਓ, ਚਾਰ ਤੋਂ ਚਾਰ ਸੌ ਤੋਂ ਪੰਜ ਸੌ ਦੀ ਗੈਦਰਿੰਗ ਸੀ, ਕਿਤੇ ਫੀਲ ਨਹੀਂ ਹੋਇਆ ਵੀ ਇੰਨੀ ਗੈਦਰਿੰਗ ਹੋਈ ਆ।
ਹਾਂਜੀ ਜੀ।
ਹਾਂ,
ਤੇ ਲਓ ਜੀ, ਅੱਗੇ ਆਪਾਂ ਪਹੁੰਚ ਗਏ ਜਮਾਂ ਲਾਲ ਕਿਲੇ ਦੇ ਵਿੱਚ। ਤੇ ਹਾਂਜੀ
ਇਹ lal kila ਜੀ।
ਜੀ।
ਤੇ lal kila ਕੋਈ ਇਹ ਨਹੀਂ ਕੋਈ ਦਿੱਲੀ ਵਾਲੇ ਕਿਲੇ ਦੀ ਨਕਲ ਕੀਤੀ ਅਸੀਂ, ਜਿਵੇਂ lal kila ਆਗਰਾ ਵੀ ਆ, lal kila ਦਿੱਲੀ ਵੀ ਆ, ਇਹ lal kila Jarkhar ਆ।
ਠੀਕ ਹੈ ਜੀ। ਠੀਕ ਹੈ ਜੀ। ਇਹ lal kila Jarkhar ਦੀ ਹੈ ਜੀ।
ਹਾਂ, ਇਹਦੀ ਇਹਦੀ ਆਪਦੀ ਅਹਿਮੀਅਤ ਆ, ਕਿਉਂਕਿ ਮੇਰੇ ਇੱਕ ਹੁੰਦਾ ਸੋਚ ਵੀ ਕਿਸੇ ਦਾ ਦੇਖ ਕੇ ਉਹ ਨਹੀਂ ਮੈਂ ਬਣਨਾ ਚਾਹੁੰਦਾ, ਮੈਂ jagroop jarkhar ਹੀ ਬਣਨਾ ਚਾਹੁੰਦਾ ਬਸ।
ਠੀਕ ਹੈ ਜੀ। ਠੀਕ ਹੈ ਜੀ। ਜੋ ਮੇਰਾ ਹੈਗਾ ਉਹ ਮੈਂ ਹੀ ਚਾਹੀਦਾ।
ਹਾਂ ਬਸ ਬਸ ਸਹੀ ਤਾਂ। ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਜੋੜੀ ਵੀ ਇੱਥੇ ਹੈ ਨਾ ਪੂਰੀ ਪੁਰਾਣੀ ਭਾਲ ਕੇ ਜਮਾਂ ਕੋਕੇ ਲੱਗੇ ਹੋਏ ਨੇ।
ਹਾਂ ਹਾਂ, ਇਹ ਜੋੜੀ ਬੜੀ ਔਖੀ ਮਿਲੀ ਆ ਤੇ ਬੜੀ ਘਾਲਣਾ ਘਾਲ ਕੇ ਜੋੜੀ ਲਿਆਂਦੀ ਆ।
ਠੀਕ ਹੈ ਜੀ। ਤੇ ਜੀ
ਹਾਂ, ਤੇ ਇੱਥੋਂ ਦੇਖੋ lahore ਦੀ ਕਿੰਨੀ ਖੂਬਸੂਰਤੀ ਆ, ਤੇ ਉਧਰੋਂ ਲਾਲ ਕਿਲੇ ਦੀ ਕਿੰਨੀ ਦਿੱਖ ਆ, ਤੇ ਇੱਧਰ ਨੂੰ ਥੱਲੇ ਨੂੰ ਦੇਖਾਂਗੇ ਤਾਂ ਤੁਹਾਨੂੰ ਹਾਂ ਦੂਰ ਤੱਕ ਐਂ ਲੱਗੂ- ਲੱਗੂਗਾ ਵੀ ਵਾਕਈ ਉੱਧਰ ਕੋਈ ਮੁਲਕ ਵੱਸਦਾ ਵਾ।
ਜੀ। ਤੇ ਸਾਰਾ ਪਾਕਿਸਤਾਨ ਦਾ ਦੇਖਣਾ ਮਾਹੌਲ। ਬਿਲਕੁਲ ਜੀ ਬਿਲਕੁਲ।
ਹਾਂ
ਤੇ ਐਵੇਂ ਨਹੀਂ ਅੰਕਲ ਹੋਰਾਂ ਨੇ ਨਾਂ ਲਿਖਿਆ ਜੰਨਤ, ਬਾਕੀ ਜੰਨਤ ਇੱਥੋਂ ਫੀਲ ਹੁੰਦੀ ਹੈ ਜੀ, ਆ ਕੇ ਪਤਾ ਲੱਗਦਾ ਇੱਕ ਇੱਕ ਚੀਜ਼ ਦਾ ਵਰਕ ਜਿਹੜਾ ਕੀਤਾ ਹੋਇਆ ਤੁਸੀਂ, ਹਰ ਚੀਜ਼ ਨੂੰ ਰੱਖਿਆ ਵੀ ਇਹਨੂੰ ਉੱਚਾ ਰੱਖਣਾ, ਨੀਵਾਂ ਰੱਖਣਾ, ਕਿਹੜੀ ਚੀਜ਼ ਕਿੱਥੋਂ ਸੋਹਣੀ ਲੱਗਦੀ ਹੈ।
ਹਾਂ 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 ਬਿਲਕੁਲ
ਮਤਲਬ ਕਿਸੇ ਵੀ ਪੁਆਇੰਟ ਤੇ ਜਾਂਦੇ ਹਾਂ ਉੱਥੋਂ ਕੁਝ ਨਾ ਕੁਝ ਨਵਾਂ ਦੇਖਣ ਨੂੰ ਵੀ ਮਿਲਦਾ ਤੇ ਸੋਹਣਾ ਵੀ ਲੱਗਦਾ। ਕਈ ਚੀਜ਼ਾਂ ਕੋਲੋਂ ਨਹੀਂ ਦੇਖਣ ਨੂੰ ਵਧੀਆ ਲੱਗਦੀਆਂ, ਜਦੋਂ ਖੜ ਕੇ ਦੇਖਦੇ ਵੀ ਹਾਂ ਆਹ ਚੀਜ਼ ਇੱਥੋਂ ਪੁਆਇੰਟ ਨਾਲ ਬਣਾਈ ਹੋਈ ਹੈ ਜੀ।
ਬਿਲਕੁਲ ਬਿਲਕੁਲ। ਇੱਕ ਹੋਰ ਆ ਗੁਰੂ ਜੀ, ਜਿੰਨਾ ਵੀ ਇਹ ਕੰਸੈਪਟ ਬਣਿਆ ਹੈ ਤਾਂ ਇਹ ਮੈਂ ਕਹੂੰਗਾ ਵੀ ਵਾਹਿਗੁਰੂ ਦੀ ਕਿਰਪਾ।
ਜੀ ਜੀ ਜੀ।
ਅਸੀਂ ਜੇ ਇੱਕ ਬਿਲਡਿੰਗ ਬਣਾਈ ਆ, ਉਹਦੇ ਨਾਲ ਅਸੀਂ ਉਨੀ ਜਗ੍ਹਾ 'ਚ ਦਰਖਤ ਲਾਏ ਨੇ, ਐ ਨਹੀਂ ਵੀ ਇਕੱਠੀਆਂ ਲਾਈਨ 'ਚ ਬਿਲਡਿੰਗਾਂ ਹੀ ਬਣਾਤੀਆਂ ਜਾਂ ਕਮਰੇ ਬਣਾਤੇ ਆ।
ਹਾਂ, ਠੀਕ ਹੈ ਜੀ।
ਆਹ ਜਿੰਨਾ ਬਾਗ ਆ ਸਾਰਾ ਫਲਾਂ ਵਾਲੇ ਬੂਟੇ ਨੇ।
ਠੀਕ ਹੈ ਜੀ।
ਇਹ ਹੈਗਾ ਵਾ ਚਕੋਤਰ, ਤੇ ਉਧਰ ਚੀਕੂ ਆ, ਮਸੰਮੀ ਆ, ਸੰਗਤਰਾ ਵਾ, ਠੀਕ ਆ ਜੀ।
ਜੀ ਜੀ।
ਤੇ ਮੈਂ ਸਾਰੇ ਫਲਾਂ ਵਾਲੇ ਬੂਟੇ ਲਾਏ ਨੇ ਇੱਥੇ, ਕਿੰਨੂ ਆ ਤੇ ਹਾਂ।
ਆਹ ਦੇਖੋ ਅੰਬ ਵਗੈਰਾ ਸਾਰੇ ਵੱਡੇ ਬੂਟੇ ਪੁਰਾਣੇ ਹੋ ਗਏ, ਤੇ ਮਤਲਬ ਵੀ ਪੂਰੀ ਗ੍ਰੀਨਰੀ ਵੀ ਮਿਲੂਗੀ। ਬਾਉਂਡਰੀ ਤੇ ਵੀ ਮੈਂ ਦੇਖ ਰਿਹਾ ਵੀ ਆਪਾਂ ਕੰਧ ਨਹੀਂ ਖਿੱਚੀ ਹੋਈ, ਸਿੱਧੇ ਕੱਲੇ ਬੂਟੇ ਲਾਏ।
ਤੇ ਇਹ ਵੀ ਤੁਹਾਨੂੰ ਦੱਸਦਾ, ਇੱਕ ਆਰਕੀਟੈਕਟ ਲਿਆਂਦਾ ਜੀ ਅਸੀਂ।
ਠੀਕ ਹੈ ਜੀ,
ਮੈਂ ਕਿਹਾ ਵੀ ਇੱਦਾਂ ਦਾ ਸਾਡੇ ਮਨ 'ਚ ਹੈਗਾ ਕੁਛ ਕਰ ਸਕੀਏ। ਉਹ ਕਹਿੰਦਾ ਜੀ ਪਹਿਲਾਂ ਪੱਚੀ ਤੀਹ ਲੱਖ ਰੁਪਈਆ ਬਾਉਂਡਰੀ ਵਾਲ 'ਤੇ ਲਾਓ।
ਠੀਕ ਹੈ ਜੀ।
ਮੈਂ ਕਿਹਾ ਵੀ ਪੈ ਇੰਨੇ ਦਾ ਪੈਸੇ ਨਹੀਂ ਰੁਪਈਏ ਦਾ ਸਰ ਚਾਰ ਪੰਜ ਲੱਖ ਆ।
ਹਾਂਜੀ।
ਉਹ ਕਹਿੰਦੇ ਫਿਰ ਤਾਂ ਇਹ ਨਹੀਂ ਬਣ ਸਕਦਾ ਹੈਗਾ।
ਅੱਛਾ ਜੀ, ਠੀਕ ਹੈ ਜੀ।
ਹੁਣ ਉਹਨੂੰ ਮੈਂ ਬੁਲਾਉਣਾ ਵੀ ਦੱਸੋ ਵੀ ਇਹ ਬਣ ਗਿਆ, ਬਾਉਂਡਰੀ ਤੋਂ ਬਿਨਾਂ ਹੀ ਬਣ ਗਿਆ, ਬਣਾਇਆ ਵੀ ਬਾਉਂਡਰੀ ਤੋਂ ਬਿਨਾਂ।
ਹੁਣ ਉਹਨੂੰ ਦਿਖਾਉਣਾ ਵੀ ਸਹੀ ਗੱਲ ਹੈ ਜੀ। ਠੀਕ ਹੈ ਜੀ, ਤੇ
ਐਡੀ ਕੋਈ ਗੱਲ ਨਹੀਂ ਹੈਗੀ ਵੀ ਹਰ ਗੱਲ 'ਤੇ ਸਾਨੂੰ ਆਰਕੀਟੈਕਟ ਦੀ ਲੋੜ ਆ।
ਬਿਲਕੁਲ ਜੀ, ਬਿਲਕੁਲ
ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ ਤੇ ਕੋਈ ਵੀ ਰਸਤਾ ਅਖਤਿਆਰ ਕਰ ਲਓ, ਤੁਹਾਨੂੰ ਸਫਲਤਾ ਮਿਲਦੀ ਹੈ।
ਜੀ।
ਹਾਂਜੀ
ਤੇ ਸਰ ਵੀਡੀਓ ਕਰਾਂਗੇ ਸਮਾਪਤ। ਅਖੀਰ ਤੇ ਜੋ ਵੀ ਦਰਸ਼ਕ ਪ੍ਰੀ ਵੈਡਿੰਗ ਜਾਂ ਕਰਨਾ ਚਾਹੁੰਦੇ, ਇੱਕ ਤਾਂ ਨੰਬਰ ਉਹ ਸਕਰੀਨ ਤੇ ਲਾ ਦਾਂਗੇ, ਲੋਕੇਸ਼ਨ ਜ਼ਰੂਰ ਦੱਸ ਦਿਓ ਆਪਣੀ, ਪੈਂਦੀ ਕਿੱਥੇ ਹੈ ਜਰਖੜ ਪਿੰਡ?
ਜੀ ਜੀ। ਪਿੰਡ ਜਰਖੜ ਗੁਰੂ ਗੋਬਿੰਦ ਸਿੰਘ ਮਾਰਗ ਤੇ ਆ, ਆਲਮਗੀਰ ਸਾਹਿਬ ਜਿਹੜਾ ਸਾਡਾ ਇਤਿਹਾਸਕ ਗੁਰਦੁਆਰਾ, ਤੇ ਮਲੇਰਕੋਟਲਾ ਰੋਡ ਵੀ ਨਾਲ ਹੀ ਆ।
ਜੀ ਜੀ
ਤੇ ਲੁਧਿਆਣੇ ਤੋਂ ਚੌਦਾਂ ਕਿਲੋਮੀਟਰ ਆ, ਸਾਹਨੇਵਾਲ ਤੋਂ ਬਾਰਾਂ ਕਿਲੋਮੀਟਰ ਆ, ਦੋਰਾਹੇ ਤੋਂ ਪੰਦਰਾਂ ਕਿਲੋਮੀਟਰ ਹੈਗਾ ਤੇ ਡੇਹਲੋਂ ਤੋਂ ਨੌਂ ਕਿਲੋਮੀਟਰ ਹੈਗਾ, ਜਿਹੜੇ ਮੇਨ ਸਿਟੀ ਇਹਦੇ ਆਲੇ ਦੁਆਲੇ ਲੱਗਦੇ ਹੈਗੇ ਆ।
ਜੀ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਜਰਖੜ ਖੇਡਾਂ ਕਰਕੇ ਬਹੁਤ ਪਾਪੂਲਰ ਆ, ਤੇ ਕਿਲ੍ਹਾ ਰਬਰ ਪਿੰਡ ਵੀ ਸਾਡੇ ਨਾਲ ਹੀ ਪੈਂਦਾ ਖੇਡਾਂ ਵਾਲਾ।
ਜੀ ਜੀ
ਤੇ ਕੋਈ ਦੂਰ ਨਹੀਂ, ਖੇਤ ਦੇ ਵਿੱਚ ਬਣਿਆ, ਜਿੱਥੇ ਮਰਜ਼ੀ ਚਾਹੇ ਗਿੱਲ ਚੌਂਕ 'ਚ ਲੁਧਿਆਣਾ ਨਾਮ ਲੈ ਲਿਓ, ਜਗਰੂਪ ਸਿੰਘ ਜਰਖੜ ਦੇ ਜਾਣਾ, ਪਰ ਹੁਣ ਤਾਂ ਜੰਨਤ 'ਚ ਜਾਣਾ ਤੇ ਪਤਾ ਲੱਗੇ ਜਾਣਾ ਨੰਬਰ।
ਜੀ ਜੀ। ਅੱਗੇ ਲੋਕੇਸ਼ਨ ਵੀ ਮੈਂ ਅਪਡੇਟ ਕਰਤੀ ਜੀ ਇੱਥੋਂ ਦੀ, ਹੁਣ ਤਾਂ ਗੂਗਲ ਤੇ ਵੀ ਸਰਚ ਮਾਰ ਸਕਦੇ ਹੋ।
ਹਾਂ ਬਿਲਕੁਲ, ਨੰਬਰ ਮੇਰਾ ਅਠਾ ਨੰਬਰ ਅਠਾਨਵੇਂ ਇੱਕ ਸੌ ਤਰਤਾਲੀ ਜ਼ੀਰੋ ਜ਼ੀਰੋ ਸੱਤ ਸੌ ਬਾਈ ਹੈਗਾ, ਤੇ ਜਾਂ ਨੂੰ ਕੋਈ ਨਵਾਂ ਨੰਬਰ ਹੀ ਲੱਭ ਲਾਂਗੇ।
ਜੀ ਜੀ,
ਹਜੇ ਹਜੇ ਤਾਂ ਕੋਈ ਗੱਲ ਨਹੀਂ, ਇਹ ਮੈਂ ਫੋਨ 'ਤੇ ਗੱਲ ਕਰੂੰਗਾ।
ਠੀਕ ਹੈ ਜੀ।
ਨੌਂ ਅੱਠ ਇੱਕ ਚਾਰ ਤਿੰਨ ਜ਼ੀਰੋ ਜ਼ੀਰੋ ਸੱਤ ਦੋ ਦੋ।
ਜੀ। ਤੇ ਸਰ ਬਹੁਤ ਬਹੁਤ ਧੰਨਵਾਦ ਇਹਨਾਂ ਸਮਾਂ ਦਿੱਤਾ, ਤੇ ਬਹੁਤ ਵਧੀਆ ਸੋਚ ਹੈ ਤੁਹਾਡੀ, ਮਤਲਬ ਵੀ ਜੋ ਚੀਜ਼ ਕਿਸੇ ਨੇ ਨਹੀਂ ਸੋਚੀ ਉਹ ਚੀਜ਼ ਤੁਸੀਂ ਬਣਾ ਕੇ ਇੰਪਲੀਮੈਂਟ ਕੀਤੀ ਹੈ, ਤੇ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, thank you ਜੀ, Thank you ਭਾਜੀ।